ਜਾਤਾਂ ਪਾਤਾਂ ਵਿੱਚੋਂ ਪੈ ਗਏ, ਭੁੱਲ ਗਏ ਪੜ੍ਹਨੀ ਬਾਣੀ, ਭੁੱਲ ਗਏ ਪੜ੍ਹਨੀ ਬਾਣੀ, ਭੁੱਲ ਗਏ ਪੜ੍ਹਨੀ ਬਾਣੀ। ਦੋ ਕੇਲੇ ਦੇ ਕੇ ਕਰਾਉਣ ਫੋਟੋਆਂ, ਦੋ ਕੇਲੇ ਦੇ ਕੇ ਕਰਾਉਣ ਫੋਟੋਆਂ, ਅੱਜ ਕੱਲ ਦੇ ਜੋ ਦਾਨੀ, ਅੱਜ ਕੱਲ ਦੇ ਜੋ ਦਾਨੀ ਲੋਕੋ, ਅੱਜ ਕੱਲ ਦੇ ਜੋ। ਤੁਸੀਂ ਫੋਟੋ ਦੇਖੀ ਹੋਣੀ ਹੈ, ਇੱਕ ਗਰੀਬ ਨੂੰ ਕੇਲੇ ਦੇ ਰਹੇ ਨੇ ਦੋ ਜਣੇ, ਦੋ ਨਹੀਂ ਸੌਰੀ 10 ਜਣੇ ਦੋ ਕੇਲੇ ਦੇ ਰਹੇ, ਫੋਟੋ ਕਰਾਉ ਰਹੇ ਆ ਵੀ ਪਤਾ ਨਹੀਂ ਕਿੱਡਾ ਕੁ ਉਹਨੂੰ ਸੋਨੇ ਦਾ ਤਖਤ ਬਿਠਾ ਕੇ ਦੇ ਰਹੇ ਆ। ਦੋ ਕੇਲੇ ਐਵੇਂ ਫੋਟੋਆਂ ਕਰਾ ਰਹੇ ਉਹਦੇ ਨਾਲ, ਅਗਲੇ ਨੂੰ ਕਹਿ ਰਹੇ ਤੂੰ ਵੀ ਨਾਲ ਆ ਜਾ। ਦੋ ਕੇਲੇ 5 ਰੁਪਏ ਦੇ ਕੇਲੇ ਹੋਣਗੇ। ਐਸਾ ਹਾਲ ਹੋ ਗਿਆ ਦੁਨੀਆ ਦਾ ਬਾਬੇ। ਜਾਤਾਂ ਪਾਤਾਂ ਵਿੱਚ ਪੈ ਗਏ ਲੋਕੀ ਤੇ ਭੁੱਲ ਗਏ ਪੜ੍ਹਨੀ ਬਾਣੀ। ਦੋ ਕੇਲੇ ਦੇ ਕੇ ਕਰਾਉਣ ਫੋਟੋਆਂ ਅੱਜ ਕੱਲ ਦੇ ਦਾਨੀ। ਸੱਚਾਈ ਹੈ ਭੈਣ ਜੀ, ਦੇਖੀ ਹੋਣੀ ਫੋਟੋ ਤੁਸੀਂ। ਉਹ ਕੇਲੇ ਖਾ ਕੇ ਮਰੇ ਨਾ ਮਰੇ, ਉਹ ਸ਼ਰਮ ਨਾਲ ਹੀ ਮਰ ਗਿਆ ਹੋਊਗਾ ਕੇਲੇ ਲੈਣ ਵਾਲਾ। ਦੋ ਕੇਲੇ ਦੇ ਕੇ ਕਰਾਉਣ ਫੋਟੋਆਂ ਅੱਜ ਕੱਲ ਦੇ ਅਦਾਨੀ। ਸਹੁਰੇ ਸੱਸ ਨੂੰ ਘਰ ਚੋਂ ਕੱਢਦਾ, ਸਹੁਰੇ ਸੱਸ ਨੂੰ ਘਰ ਚੋਂ ਕੱਢਦਾ, ਤੇ ਬਾਹੀਂ ਪਾਇਆ ਚੂੜਾ। ਅੱਜ ਕੱਲ ਦੀਆਂ ਧੀਆਂ ਧੀਆਂ ਨਹੀਂ ਰਹਿ ਗਈਆਂ ਵੀ ਸੁਣ ਲਓ, ਦੁਬਾਰਾ ਫਿਰ ਉਸੇ ਗੱਲ ਤੇ ਆਉਣਾ। ਆਪਣੇ ਮਾਂ ਪਿਓ ਦੇ ਘਰ ਤੇ ਕਹਿੰਦੀਆਂ ਨੇ ਮੇਰੀ ਮਾਂ, ਹਿੰਦੀ ਚ ਮੇਰੀ ਮੰਮਾ, ਇੰਗਲਿਸ਼ ਚ ਮੇਰੀ ਮੌਮ, ਤੇ ਸੱਸ ਨੂੰ ਦੇਖ ਕੇ ਪੀੜਾਂ ਪੈ ਜਾਂਦੀਆਂ। ਫਿਰ ਕਾਹਦੀਆਂ ਧੀਆਂ ਹੋਈਆਂ ਤੁਸੀਂ ਬਾਬੇ? ਅਸਲ ਮਾਂ ਸੱਸ ਹੁੰਦੀ, ਜਿਨ੍ਹਾਂ ਨੇ ਸੱਸਾਂ ਦੀ ਕਦਰ ਕੀਤੀ ਹੈ, ਸੁੱਖ ਮਾਣਿਆ ਉਹਨਾਂ ਨੇ। ਇਹ ਮੇਰੀਆਂ ਦਾਦੀ ਦੇ ਸਮਾਨ ਇੱਥੇ ਬਜ਼ੁਰਗਾਂ ਬੈਠੀਆਂ ਹੋਈਆਂ ਨੇ, ਇਹਨਾਂ ਨੂੰ ਪੁੱਛ ਕੇ ਦੇਖ ਲਓ। ਜਿਨ੍ਹਾਂ ਨੇ ਆ ਕੋਈ ਇਹਨਾਂ ਚੋਂ ਵੀ ਬਜ਼ੁਰਗ ਐਸੀ ਨਾ ਹੋਵੇ ਜਿਹਨੇ ਅੱਜ ਤੱਕ ਸੱਸ ਨਾਲ ਨਾ ਬਣਦੀ ਹੋਵੇ, ਉਹ ਗੱਲ ਵੱਖਰੀ ਹੈ। ਪਰ ਇੱਕ ਗੱਲ ਕਹਾਂ, ਜਿਨ੍ਹਾਂ ਨੇ ਸੱਸ ਨੂੰ ਰਾਜੀ ਕੀਤਾ ਹੈ, ਦਾਤਾ ਨੇ ਉਹਨਾਂ ਨੂੰ ਰਾਜੀ ਕੀਤਾ ਹੈ। ਯਾਦ ਰੱਖਿਓ, ਮੈਂ ਬੜੀ ਵੱਡੀ ਗੱਲ ਨਹੀਂ ਕਰਦਾ। ਮੇਰੀ ਮਾਂ ਇੱਕ ਅਨਪੜ੍ਹ ਹੈ ਔਰ ਚਾਰ ਭਰਾਵਾਂ ਨੂੰ ਡਬਲ MA ਕਰਵਾ ਕੇ ਤੇ ਦਾਦੀ ਦੀ ਇੰਨੀ ਕੁ ਸੇਵਾ ਕੀਤੀ, ਅੱਜ ਉਹ ਸੁੱਖ ਮਾਣਦੀ ਹੈ, ਸੁੱਖ ਮਾਣਦੀ ਹੈ। ਕਿਉਂ? ਸੇਵਾ ਕੰਮ ਆਈ ਹੈ, ਕੀਤੀ ਸੇਵਾ। ਸੇਵਾ ਕੀਤੀ ਸਾਧ ਸੰਗਤ ਦੀ, ਸੇਵਾ ਕੀਤੀ ਸਾਧ ਸੰਗਤ ਦੀ, ਖਾਲੀ ਨਾ ਹੋ ਜਾਂਦੀ ਹੈ। ਸੇਵਾ ਕੀਤੀ ਸਾਧ ਸੰਗਤ ਦੀ, ਖਾਲੀ ਨਾ ਜਾਂਦੀ ਹੈ। ਸੇਵਾ ਕੀਤੀ ਸਾਧ ਸੰਗਤ ਦੀ, ਖਾਲੀ ਨਾ ਜਾਂਦੀ ਹੈ। ਸੇਵਾ ਕੀਤੀ ਸਾਧ ਸੰਗਤ ਦੀ, ਖਾਲੀ ਨਾ ਜਾਂਦੀ ਹੈ। ਸੇਵਾ ਕੀਤੀ ਸਾਧ ਸੰਗਤ ਦੀ।
ਇੱਥੇ ਵੀ ਸੁੱਖ ਮਾਣਿਓ, ਉੱਥੇ ਵੀ ਸੁੱਖ ਪਾਉਂਦੀ ਐ। ਸੇਵਾ ਕੀਤੀ ਸਾਧ ਸੰਗਤ ਦੀ, ਖਾਲੀ ਨਾ ਜਾਂਦੀ ਐ। ਸੇਵਾ ਕੀਤੀ ਵੱਡਿਆਂ ਦੀ, ਖਾਲੀ ਨਾ ਜਾਂਦੀ ਐ। ਸੇਵਾ ਕੀਤੀ ਵੱਡਿਆਂ ਦੀ, ਓ ਖਾਲੀ ਨਾ ਜਾਂਦੀ ਐ। ਸੇਵਾ ਕੀਤੀ ਸਾਧ ਸੰਗਤ ਦੀ।